ਮਾਝੇ ਦੀ ਜੇਕਰ ਮੈਂ ਭਾਸ਼ਾ ਦੇ ਵਿੱਚ ਗੱਲ ਕਰਾਂ ਤਾਂ ਇੱਕ ਧੜਕੂ ਸ਼ਬਦ ਵਰਤਿਆ ਜਾਂਦਾ ਕਿ ਇੱਕ ਧੜਕੂ ਲੱਗਦਾ ਕਿ ਬੰਦੇ ਨੂੰ ਇੱਕ ਚਾਅ ਵੀ ਹੁੰਦਾ ਹੈ, ਇੱਕ ਟੈਨਸ਼ਨ ਵੀ ਹੁੰਦੀ ਹੈ ਕਿ ਆਖਿਰਕਾਰ ਕਿੱਦਾਂ ਦੇ ਨਤੀਜੇ ਆਉਣਗੇ। ਪਰ ਜੇਕਰ ਮੈਂ ਗੱਲ ਕਰਾਂ, ਇਸ ਵੇਲੇ ਮੈਂ ਕਾਊਂਟਿੰਗ ਸੈਂਟਰ ਦੇ ਠੀਕ ਬਾਹਰ ਮੌਜੂਦ ਹਾਂ। ਸੱਤ ਵਜੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਔਰ ਅੱਠ ਵਜੇ ਤੋਂ ਕਾਊਂਟਿੰਗ ਜਾਂ ਜਿਹੜੀ ਜਿਹੜੇ ਰੁਝਾਨ ਨੇ ਉਹ ਆਉਣੇ ਸ਼ੁਰੂ ਹੋ ਜਾਣਗੇ। ਪਰ ਗੱਲ ਕੀਤੀ ਜਾਵੇ ਤਰਨਤਾਰਨ ਚੋਣ ਦੀ ਤਾਂ ਪੂਰੇ ਪੰਜਾਬ ਤੋਂ ਇਲਾਵਾ ਦੁਨੀਆ ਭਰ ਦੇ ਵਿੱਚ ਜਿੱਥੇ-ਜਿੱਥੇ ਵੀ ਪੰਜਾਬੀ ਵਸਦੇ ਨੇ, ਹਰ ਕਿਸੇ ਦੀ ਨਜ਼ਰ ਇਸ ਜਿਹੜੀ ਚੋਣ ਤੋਂ ਬਾਅਦ ਇਸ ਦੇ ਨਤੀਜਿਆਂ ਦੇ ਉੱਤੇ ਬਣੀ ਹੋਈ ਹੈ। ਤਾਂ ਸਭ ਤੋਂ ਪਹਿਲਾਂ ਮੈਂ ਇੱਕ ਵਾਰ ਤਸਵੀਰ ਦਿਖਾ ਦਿਆਂ ਕਿ ਕਿਸ ਤਰੀਕੇ ਦੀ ਹਲਚਲ ਹੈ। ਇਸ ਵੇਲੇ ਤੁਸੀਂ ਦੇਖੋ ਕਿ ਕਾਊਂਟਿੰਗ ਸੈਂਟਰ ਦੇ ਠੀਕ ਬਾਹਰ ਅਸੀਂ ਮੌਜੂਦ ਹਾਂ। ਪੁਲਿਸ ਫੋਰਸ ਦੀ ਤਾਇਨਾਤੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜੇਕਰ ਇਸ ਚੋਣ ਦੀ ਗੱਲ ਕਰੀਏ ਤਾਂ ਜਦੋਂ VOTING ਹੋਣੀ ਸੀ ਉਸ ਦਿਨ ਨੂੰ ਲੈ ਕੇ ਵੀ ਬਹੁਤ ਸਾਰੀਆਂ ਚਰਚਾਵਾਂ ਸੀ ਕਿ ਕੋਈ ਗੜਬੜੀ ਹੋ ਸਕਦੀ ਹੈ, ਕੋਈ ਜਿਸ ਤਰੀਕੇ ਦੇ ਨਾਲ, ਕਿਉਂਕਿ ਗੈਂਗਸਟਰਵਾਦ ਦਾ ਜ਼ਿਕਰ ਇਸ ਚੋਣ ਦੇ ਵਿੱਚ ਹੋਇਆ। ਪਰ ਸਭ ਤੋਂ ਜਿਹੜੀ ਅਹਿਮ ਗੱਲ ਇਹ ਹੈ ਕਿ ਇਸ ਚੋਣ ਦੇ ਵਿੱਚ ਜਦੋਂ VOTING ਹੋਣ ਤੋਂ ਬਾਅਦ ਦੀ ਜੇ ਮੈਂ ਚਰਚਾ ਦੀ ਗੱਲ ਕਰਾਂ ਤਾਂ ਸਭ ਤੋਂ ਵੱਧ ਚਰਚਾ ਸ਼੍ਰੋਮਣੀ ਅਕਾਲੀ ਦਲ ਦੀ ਇਸ ਚੋਣ ਦੇ ਵਿੱਚ ਹੋਈ ਹੈ, ਜੋ ਕਿ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਕਿ ਇੱਕ ਨਵੀਂ ਗੱਲ ਵੀ ਹੈ। ਔਰ ਜੇਕਰ ਅਕਾਲੀ ਦਲ ਦੇ ਲਿਹਾਜ਼ ਨਾਲ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਲਈ ਇੱਕ ਚੰਗੀ ਅਸੀਂ ਕਹਿ ਸਕਦੇ ਕਿ ਇਹ ਚੋਣ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਾਬਤ ਹੋ ਸਕਦੀ, ਕਿਉਂਕਿ ਤਰਨਤਾਰਨ ਦੇ ਜਿਹੜੇ ਵੋਟਰ ਨੇ, ਜਦੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਸਿਰਫ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਦਾ ਜ਼ਿਕਰ ਹੋ ਰਿਹਾ, ਕਿਉਂਕਿ ਅਕਾਲੀ ਦਲ ਦੇ ਜੇਕਰ ਮੈਂ ਪ੍ਰਧਾਨ ਦੀ ਗੱਲ ਕਰਾਂ ਸੁਖਬੀਰ ਬਾਦਲ, ਤਾਂ ਉਹ ਵੀ ਇਹੀ ਗੱਲ ਕਰਦੇ ਨੇ ਕਿ ਅਸੀਂ ਪਿਛਲੇ ਦਸ ਸਾਲਾਂ ਤੋਂ ਪਹਿਲਾਂ ਉਹਨਾਂ ਨੇ ਜੋ ਹੈ ਰਾਜ ਹੰਡਾਇਆ, ਉਸ ਤੋਂ ਬਾਅਦ ਪਿਛਲੇ ਲਗਭਗ ਨੌਂ ਸਾਲ ਤੋਂ ਉਹਨਾਂ ਦੀ ਸਰਕਾਰ ਪੰਜਾਬ ਦੇ ਵਿੱਚ ਨਹੀਂ ਬਣੀ, ਪਰ ਫਿਰ ਵੀ ਉਹਨਾਂ ਦਾ ਹੀ ਸਿਆਸੀ ਸਟੇਜਾਂ ਤੇ ਜ਼ਿਕਰ ਹੋਣਾ ਕਿਤੇ ਨਾ ਕਿਤੇ ਅਕਾਲੀ ਵਰਕਰਾਂ ਦੇ ਲਈ ਅਸੀਂ ਕਹਿ ਸਕਦੇ ਹਾਂ ਕਿ ਇੱਕ ਉਹਨਾਂ ਨੂੰ ਬੂਸਟ ਮਿਲਿਆ। ਹੁਣ ਗੱਲ ਕਰਦੇ ਹਾਂ ਅੱਜ ਦੇ ਨਤੀਜਿਆਂ ਤੇ, ਤਾਂ ਇਸ ਵੇਲੇ ਤੁਸੀਂ ਦੇਖੋ ਕਿ ਕਾਊਂਟਿੰਗ ਸੈਂਟਰ ਦੇ ਬਾਹਰ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ। ਜੇਕਰ ਮੈਂ ਇਸ ਕਾਲਜ ਦੇ ਬਾਹਰ ਮੇਨ ਰੋਡ ਤੇ, ਕਿਉਂਕਿ ਤਰਨਤਾਰਨ ਤੋਂ ਬਠਿੰਡਾ ਨੂੰ ਜਾਣ ਵਾਲਾ ਜਿਹੜਾ ਹਾਈਵੇ ਹੈ ਔਰ ਇਸ ਹਾਈਵੇ ਦਾ ਜ਼ਿਕਰ ਵੀ ਇਸ ਵਾਰ ਚੋਣਾਂ ਦੇ ਵਿੱਚ ਲਾਜ਼ਮੀ ਤੌਰ ਤੇ ਹੋਇਆ, ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ ਸੁਖਬੀਰ ਬਾਦਲ ਦਾ ਇੱਕ ਬਿਆਨ ਜੋ ਕਾਫੀ ਵਾਇਰਲ ਹੋਇਆ ਸੀ ਕਿ ਸੜਕ ਦੇ ਉੱਤੇ ਤੁਸੀਂ ਬੰਬ ਸੁੱਟ ਦਿਓ ਤਾਂ ਸੜਕ ਨਹੀਂ ਟੁੱਟੇਗੀ, ਤਾਂ ਇਹ ਉਹੀ ਸੜਕ ਹੈ, ਉਸੇ ਦੇ ਹੀ ਕਿਨਾਰੇ ਤੇ ਇਹ ਕਾਲਜ ਹੈ ਜਿੱਥੇ ਇਸ ਵੇਲੇ ਤੁਸੀਂ ਦੇਖੋ ਕਿ ਕਾਫੀ ਤੇਜ਼ ਹਲਚਲ ਜਿਹੜੀ ਨਜ਼ਰ ਆ ਰਹੀ ਹੈ। ਪੁਲਿਸ ਫੋਰਸ ਔਰ ਜਿਹੜਾ ਪੋਲਿੰਗ ਸਟਾਫ ਹੈ ਉਹ ਇਸ ਵੇਲੇ ਇਲੈਕਸ਼ਨ ਕਮਿਸ਼ਨ ਵੱਲੋਂ ਜਿਨ੍ਹਾਂ ਦੀ ਤੈਨਾਤੀ ਕੀਤੀ ਗਈ ਹੈ ਉਹ ਇਸ ਵੇਲੇ ਆਪਣੀ ਆਪਣੀ ਡਿਊਟੀ ਤੇ ਜਾਂਦੇ ਹੋਏ ਸਾਰੇ ਜਿਹੜੇ ਮੁਲਾਜ਼ਮ ਨੇ ਉਹ ਨਜ਼ਰ ਆ ਰਹੇ ਨੇ। ਤਾਂ ਅੱਠ ਵਜੇ ਤੋਂ ਬਾਅਦ ਪਹਿਲੇ ਜਿਹੜੇ ਰੁਝਾਨ ਆਉਣਗੇ, ਸਭ ਤੋਂ ਪਹਿਲਾਂ ਜਿਹੜੇ ਸਰਕਾਰੀ ਮੁਲਾਜ਼ਮ ਨੇ ਜਾਂ ਹੋਰ ਜਿਨ੍ਹਾਂ ਦੀਆਂ ਉਸ ਦਿਨ ਡਿਊਟੀਆਂ ਲੱਗੀਆਂ ਸੀ ਉਹਨਾਂ ਦੀ ਜਿਹੜੀ ਜਿਹੜੀਆਂ ਵੋਟਾਂ ਹੁੰਦੀਆਂ ਨੇ, ਬੈਲਟ ਪੇਪਰ ਨੇ, ਉਹਨਾਂ ਦੀ ਗਿਣਤੀ ਤੋਂ ਸ਼ੁਰੂਆਤ ਹੋਏਗੀ ਔਰ ਉਸ ਤੋਂ ਬਾਅਦ ਹੌਲੀ ਹੌਲੀ ਇੱਕ ਰਾਊਂਡ, ਦੋ ਰਾਊਂਡ, ਜਿੰਨੇ ਵੀ ਰਾਊਂਡ ਨੇ ਟੋਟਲ ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਤੀਜੇ ਆਉਣਗੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਵੀ ਗੌਰਵ ਜ਼ਿਕਰ ਕੀਤਾ ਕਿ ਇਹ ਜਿਹੜਾ ਸੈਮੀਫਾਈਨਲ ਦੇ ਤੌਰ ਤੇ ਇਸ ਨੂੰ ਦੇਖਿਆ ਜਾ ਰਿਹਾ ਹੈ, ਦੋ ਹਜ਼ਾਰ ਸਤਾਈ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਤਾਂ ਇਸ ਕਰਕੇ ਹਰ ਕਿਸੇ ਦੇ ਲਈ ਇੱਕ ਬਹੁਤ ਵੱਡਾ ਟੈਸਟ ਹੈ।
ਠੀਕ ਹੈ ਜੀ, ਹੂੰ
ਔਰ ਪੰਜ ਮੁੱਖ ਪਾਰਟੀਆਂ ਨੇ, ਉਹਨਾਂ ਦੇ ਵਿੱਚ ਇੱਕ ਐਸੀ ਪਾਰਟੀ ਵੀ ਹੈ ਜਿਹੜੀ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਉਤਰੀ ਹੈ।
ਠੀਕ ਹੈ ਜੀ। ਹੂੰ ਠੀਕ ਹੈ ਜੀ, ਬਿਲਕੁਲ, ਆਪਾਂ ਅੱਗੇ ਵੀ ਗੱਲਬਾਤ ਕਰਦੇ ਰਹਾਂਗੇ।
ਬਿਲਕੁਲ ਤੁਸੀਂ ਆਪਣੀ ਗੱਲਬਾਤ ਜਾਰੀ ਰੱਖੋ, ਮੈਂ ਵੀ ਇਸੇ ਤਰੀਕੇ ਦੇ ਨਾਲ ਅੱਗੇ ਜਿਹੜੇ ਜਾਣ।
ਲਾਜ਼ਮੀ ਤੌਰ ਤੇ ਆਪਾਂ ਲਗਾਤਾਰ ਇਸ ਦਾ ਜ਼ਿਕਰ ਕੀਤਾ ਹੈ ਕਿ ਪੰਜ ਮੁੱਖ ਮੁਕਾਬਲਿਆਂ ਦੇ ਵਿੱਚ ਪਾਰਟੀਆਂ ਸਾਨੂੰ ਨਜ਼ਰ ਆ ਰਹੀਆਂ ਨੇ ਔਰ ਇਸ ਸਭ ਦੇ ਵਿਚਾਲੇ ਨਜ਼ਰ ਮਨਦੀਪ ਸਿੰਘ ਦੇ ਉੱਤੇ ਹੈ। ਮਨਦੀਪ ਸਿੰਘ ਖਾਲਸਾ ਕਿਸ ਤਰੀਕੇ ਦੀ ਪਰਫਾਰਮੈਂਸ ਦਿੰਦੇ ਨੇ, ਮੈਂ ਗ੍ਰਾਫਿਕ ਲੈ ਕੇ ਆਵਾਂਗਾ, ਰੁਖ ਕਰਦਾ ਰਹਾਂਗਾ ਆਪਣੇ ਸਹਿਯੋਗੀਆਂ ਦਾ ਵੀ। ਗ੍ਰਾਫਿਕ ਦੇ ਜ਼ਰੀਏ ਅਸੀਂ ਤੁਹਾਨੂੰ ਸਮਝਾਉਂਦੇ ਰਹਾਂਗੇ ਜਿਹੜੇ ਖਾਸ ਤੌਰ ਤੇ ਉਮੀਦਵਾਰ ਸਾਨੂੰ ਨਜ਼ਰ ਆ ਰਹੇ ਨੇ ਔਰ ਕੀ ਵਾਕਈ ਹੀ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਕੋਈ ਵੱਡਾ ਉਲਟਫੇਰ ਕੀਤਾ ਜਾ ਸਕਦਾ ਹੈ। ਦੇਖੋ, ਵਾਰਿਸ ਪੰਜਾਬ ਦੇ ਜਥੇਬੰਦੀ ਦਾ ਜਿੱਤਣਾ ਇੱਕ ਵੱਡਾ ਉਲਟਫੇਰ ਡੈਫੀਨਿਟਲੀ ਹੋ ਸਕਦਾ ਹੈ ਜੇਕਰ ਉਹ ਰੇਸ ਦੇ ਵਿੱਚ ਨਜ਼ਰ ਆਉਂਦੇ ਨੇ। ਅੰਮ੍ਰਿਤਪਾਲ ਸਿੰਘ ਨੇ ਇੱਕ ਵੱਡਾ ਉਲਟਫੇਰ ਕਰਕੇ ਦਿਖਾਇਆ। ਸਰਬਜੀਤ ਖਾਲਸਾ ਫਰੀਦਕੋਟ ਤੋਂ ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਜਿਹੜੇ ਸਾਨੂੰ ਨਜ਼ਰ ਆਏ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ, ਉਹਨਾਂ ਨੇ ਖਡੂਰ ਸਾਹਿਬ ਤੋਂ ਚੋਣ ਜਿੱਤੀ। ਇਸ ਸੀਟ ਦੇ ਉੱਤੇ ਮੈਂ ਪਿਛਲੇ ਕਈ ਦਿਨਾਂ ਤੋਂ ਜ਼ਿਕਰ ਕਰ ਰਿਹਾ ਹਾਂ, ਇਸ ਸੀਟ ਦੇ ਉੱਤੇ ਚੁਤਾਲੀ ਹਜ਼ਾਰ ਵੋਟਾਂ ਲੈ ਕੇ ਗਏ, ਚੁਤਾਲੀ ਹਜ਼ਾਰ ਵੋਟਾਂ ਜਿੱਤ ਹਾਸਲ ਹੋਈ ਸੀ। ਸਪੈਸੀਫਿਕਲੀ ਸੀਟ ਦਾ ਮੈਂ ਤਰਨਤਾਰਨ ਦਾ ਜ਼ਿਕਰ ਕਰ ਰਿਹਾ। ਨੌ ਸੀਟਾਂ ਵਿਧਾਨ ਸਭਾ ਦੀਆਂ ਆਉਂਦੀਆਂ ਨੇ ਇੱਕ ਲੋਕ ਸਭਾ ਦੀ ਸੀਟ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਸੀਟ ਖਡੂਰ ਸਾਹਿਬ ਵੀ ਹੈ। ਗ੍ਰਾਫਿਕ ਦਾ ਮੈਂ ਜ਼ਿਕਰ ਕਰ ਰਿਹਾ ਸੀ, ਇਸ ਵਾਰ ਦੇ ਕੈਂਡੀਡੇਟ ਲੈ ਆਈਏ। ਇਹ ਤਾਂ ਪਿਛਲੀ ਵਾਰ ਦਾ ਖਡੂਰ ਸਾਹਿਬ ਲੋਕ ਸਭਾ ਤਰਨਤਾਰਨ ਦੀ ਤਸਵੀਰ ਦਾ, ਹਾਂ ਇੱਕ ਵਾਰ ਇਹ ਦਿਖਾ ਦਿੰਦੇ। ਮੈਂ ਆਲਰੇਡੀ ਜ਼ਿਕਰ ਕਰ ਰਿਹਾ ਸੀ, ਅੰਮ੍ਰਿਤਪਾਲ ਚੁਤਾਲੀ ਹਜ਼ਾਰ ਸੱਤ ਸੌ ਤਿੰਨ ਵੋਟਾਂ ਲੈ ਗਏ, ਚੁਤਾਲੀ ਹਜ਼ਾਰ ਸੱਤ ਸੌ ਤਿੰਨ। ਔਰ ਦੂਜੇ ਨੰਬਰ ਦੇ ਉੱਤੇ ਜੋ ਰਹੇ ਕੁਲਬੀਰ ਸਿੰਘ ਜ਼ੀਰਾ। ਇਹ ਮੈਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਦਾ ਜ਼ਿਕਰ ਹੈ, ਤਰਨਤਾਰਨ ਦੀ ਤਸਵੀਰ ਹੈ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਨਤੀਜੇ ਆਏ ਨੇ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿਉਂਕਿ ਬਹੁਤ ਵੱਡੀ ਲੀਡ ਸੀ, ਬਹੁਤ ਵੱਡੀ ਜਿੱਤ ਸੀ, ਇਹ ਉਲਟਫੇਰ ਸੀ, ਇਹ ਸਿਆਸੀ ਤੌਰ ਦੇ ਉੱਤੇ ਲੋਕ ਮਹਿਸੂਸ ਕਰ ਰਹੇ ਸੀ, ਪਰ ਇਸ ਤਰੀਕੇ ਨਾਲ ਹੋ ਜਾਏਗਾ ਇਹ ਉਮੀਦ ਨਹੀਂ ਸੀ। ਤਾਂ ਇਸ ਵਾਰ ਦੇ ਜਿਹੜੇ ਪੰਜੋਂ ਉਮੀਦਵਾਰ ਨੇ ਉਹ ਤੁਹਾਡੀ ਟੀਵੀ ਸਕਰੀਨ ਦੇ ਉੱਤੇ, ਹਾਲਾਂਕਿ ਪੰਦਰਾਂ ਟੋਟਲ ਕੈਂਡੀਡੇਟ ਨੇ ਔਰ ਬਦਲ ਸੀ ਜਿਹੜਾ ਤੁਸੀਂ ਕਹੋ ਕਿ ਮਸ਼ੀਨ ਦੇ ਵਿੱਚ, ਪਰ ਖਾਸ ਤੌਰ ਤੇ ਇਹਨਾਂ ਪੰਜਾਂ ਦੇ ਵਿਚਾਲੇ ਮੁਕਾਬਲਾ ਸੀ। ਇਹ ਪੰਜਾਂ ਦੇ ਵਿੱਚੋਂ ਕੌਣ ਕਿਹੜੇ ਨੰਬਰ ਦੇ ਉੱਤੇ ਰਹਿੰਦਾ ਹੈ? ਦੇਖੋ, ਬਹੁਤ ਚਰਚਾ ਇਸ ਸਮੇਂ ਹੈ ਕਿ ਹਰਮੀਤ ਸਿੰਘ ਸੰਧੂ ਔਰ ਸੁਖਵਿੰਦਰ ਕੌਰ ਰੰਧਾਵਾ, ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ, ਦੋਵਾਂ ਦੇ ਵਿਚਾਲੇ ਫਸਵੀਂ ਟੱਕਰ ਹੋ ਸਕਦੀ ਹੈ। ਯਾਨੀ ਕਿ ਦੇਖੋ, ਨਤੀਜੇ ਕੀ ਹੋਣੇ ਆ ਨਹੀਂ ਪਤਾ, ਹੁਣ VOTING ਹੋ ਚੁੱਕੀ ਹੈ, ਥੋੜੀ ਦੇਰ ਦੇ ਵਿੱਚ ਸਾਡੇ ਕੋਲ ਨਤੀਜੇ ਹੋਣਗੇ। ਜੇ ਪਿਛਲੇ ਕੁਝ ਦਿਨਾਂ ਦੇ ਵਿੱਚ ਜੋ ਅਸੀਂ ਖੁਦ ਤਰਨਤਾਰਨ ਜਾ ਕੇ ਵੀ ਮਹਿਸੂਸ ਕੀਤਾ ਹੈ, ਇਹ ਹੋ ਸਕਦਾ ਹੈ ਕਿ ਹਰਮੀਤ ਸੰਧੂ ਤੇ ਸੁਖਵਿੰਦਰ ਕੌਰ ਰੰਧਾਵਾ ਦੇ ਵਿਚਾਲੇ ਮੁਕਾਬਲਾ ਹੋਵੇ, ਯਾਨੀ ਪਹਿਲੇ ਦੂਜੇ ਨੰਬਰ ਵਾਲਾ। ਔਰ ਇਸ ਸਭ ਦੇ ਵਿਚਾਲੇ ਮਨਦੀਪ ਸਿੰਘ ਖਾਲਸਾ ਦੀ ਪਰਫਾਰਮੈਂਸ ਦੇ ਉੱਤੇ ਨਜ਼ਰ ਹੈ ਕਿ ਮਨਦੀਪ ਸਿੰਘ ਖਾਲਸਾ ਕਿੰਨੀਆਂ ਵੋਟਾਂ ਲੈ ਕੇ ਜਾਂਦੇ ਨੇ, ਕੀ ਉਹ ਪਹਿਲੇ ਦੂਜੇ ਤੀਜੇ ਨੰਬਰ ਵਾਲੇ ਪਾਸੇ ਵਧਦੇ ਨੇ। ਦੇਖੋ, ਇਹ ਵੀ ਬਹੁਤ ਚਰਚਾ ਉੱਥੇ ਰਹੀ ਕਿ ਜਾਂ ਤਾਂ ਮਨਦੀਪ ਸਿੰਘ ਖਾਲਸਾ ਪੰਜਵੇਂ ਨੰਬਰ ਤੇ ਰਹਿ ਜਾਣਗੇ ਜਾਂ ਫਿਰ ਹੋ ਸਕਦਾ ਹੈ ਕਿ ਉਹ ਪਹਿਲੇ ਦੂਜੇ ਨੰਬਰ ਦੇ ਉੱਤੇ ਮੁਕਾਬਲੇ 'ਚ ਸਾਨੂੰ ਨਜ਼ਰ ਆਉਣ, ਜਿਵੇਂ ਅੰਮ੍ਰਿਤਪਾਲ ਨਜ਼ਰ ਆਏ ਸੀ। ਖੈਰ, ਇਸ ਦੇ ਉੱਤੇ ਪੂਰਾ ਦਿਨ ਅੱਜ ਗੱਲਬਾਤ ਚੱਲਦੀ ਰਹਿਣੀ ਹੈ। ਇਹ ਜਿਹੜੇ ਫਿਲਹਾਲ ਤੁਹਾਨੂੰ ਚਿਹਰੇ ਨਜ਼ਰ ਆ ਰਹੇ ਨੇ, ਇਹਨਾਂ ਦੇ ਖਾਤੇ ਦੇ ਵਿੱਚ ਕਿੰਨੀਆਂ ਕਿੰਨੀਆਂ ਵੋਟਾਂ ਗਈਆਂ ਨੇ ਉਹ ਵੀ ਥੋੜੀ ਦੇਰ ਦੇ ਵਿੱਚ ਸਾਹਮਣੇ ਆ ਜਾਏਗਾ। ਮੈਂ ਇੱਕ ਗ੍ਰਾਫਿਕ ਲੈ ਕੇ ਆਵਾਂਗਾ ਜਿਸ ਦੇ ਵਿੱਚ ਫਿਲਹਾਲ ਜ਼ੀਰੋ ਜ਼ੀਰੋ ਆਏਗਾ। ਇਹ ਦੋ ਹਜ਼ਾਰ ਬਾਰਾਂ ਦੇ ਰਿਜ਼ਲਟ ਨੇ। ਪਰ ਮੈਂ ਰੁਖ ਕਰਦਾ ਤਰਨਤਾਰਨ ਦਾ, ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਤਰਨਤਾਰਨ ਤੋਂ ਜੁੜ ਰਹੇ ਨੇ ਸਿਧਾਰਥ। ਸਿਧਾਰਥ ਆਉਣਗੇ ਸਕਰੀਨ ਦੇ ਉੱਤੇ, ਸਿਧਾਰਥ ਦਾ ਰੁਖ ਕਰਦੇ ਹਾਂ। ਸਿਧਾਰਥ, ਬਹੁਤ ਅਹਿਮ ਮੌਕਾ ਹੈ ਖਾਸ ਤੌਰ ਤੇ ਤਰਨਤਾਰਨ ਦੇ ਲਈ। ਦੋ ਹਜ਼ਾਰ ਬਾਈ ਦੇ ਵਿੱਚ ਵੀ ਇਲੈਕਸ਼ਨ ਹੋਏ, ਹਰ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਹੁੰਦੇ ਨੇ ਤਰਨਤਾਰਨ ਦੇ ਵਿੱਚ। ਜਦੋਂ ਬਾਈਪੋਲ ਹੋਵੇ ਨਾ, ਜ਼ਿਮਨੀ ਚੋਣ, ਸਿਧਾਰਥ, ਤਾਂ ਉਸ ਸਮੇਂ ਤੁਸੀਂ ਕਹੋ ਕਿ ਖੂਬ ਚਰਚਾ ਦੇ ਵਿੱਚ ਹਲਕਾ ਹੋ ਜਾਂਦਾ ਹੈ, ਹੁੰਦਾ ਹੋਇਆ ਨਜ਼ਰ ਆਇਆ। ਮੁੱਖ ਮੰਤਰੀ ਦੇ ਗੇੜੇ ਬਹੁਤ ਨਜ਼ਰ ਆਏ, ਬਾਕੀ ਪਾਰਟੀਆਂ ਦੇ ਪ੍ਰਧਾਨਾਂ ਦੇ ਗੇੜੇ ਬਹੁਤ ਨਜ਼ਰ ਆਏ। ਕੋਈ ਗੱਲ ਨਹੀਂ, ਤੁਹਾਡਾ ਕੈਮਰਾ ਸੈੱਟ ਹੈ, ਤੁਸੀਂ ਸਾਨੂੰ ਨਜ਼ਰ ਆ ਰਹੇ ਹੋ ਤਸਵੀਰਾਂ ਦੇ ਵਿੱਚ। ਸਿਧਾਰਥ, ਮੇਰੀ ਤਸਵੀਰ ਪਹੁੰਚ ਰਹੀ ਹੋਵੇ ਤਾਂ ਦੱਸੋ ਕੀ ਕੁਝ ਤੁਹਾਡੇ ਕੋਲ ਇਸ ਸਮੇਂ ਅਪਡੇਟ ਹੈ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਆਪਾਂ ਗੇਟ ਦੇ ਉੱਪਰ ਮੌਜੂਦ ਹਾਂ ਔਰ ਗੇਟ ਦੇ ਉੱਪਰ ਕੈਂਡੀਡੇਟ ਜਿਹੜੇ ਨੇ ਉਹਨਾਂ ਦੇ ਜਿਹੜੇ ਆਪਾਂ ਕਹਿ ਸਕਦੇ ਸਮਰਥਕ ਪਹੁੰਚਣਾ ਜਿਹੜੇ ਨੇ ਸ਼ੁਰੂ ਹੋ ਗਏ ਨੇ। ਹਾਲਾਂਕਿ ਅੱਠ ਵਜੇ ਦੇ ਕਰੀਬ ਜਿਹੜੀ ਆ ਜਿਹੜੀ ਆ ਕਾਊਂਟਿੰਗ ਜਿਹੜੀ ਆ ਸ਼ੁਰੂ ਹੋਣੀ ਆ ਔਰ ਇਹ ਮੇਨ ਗੇਟ ਦੀਆਂ ਤਸਵੀਰਾਂ ਨੇ ਜਿੱਥੇ ਜਿਹੜਾ ਮੇਨ ਗੇਟ ਹੈ, ਜਿੱਥੋਂ ਮੇਨ ਐਂਟਰੀ ਹੋਣੀ ਹੈ। ਇੱਥੋਂ ਜਿਹੜੀ ਇਸ ਤੋਂ ਬਾਅਦ ਫਿਰ ਅੱਗਲੇ ਬੰਨੇ ਫਿਰ ਇੱਕ ਜਿਹੜੀ ਆ ਇਸੇ ਤਰੀਕੇ ਨਾਲ ਪੁਲਿਸ ਵੱਲੋਂ ਜਿਹੜੀ ਆ ਚੈੱਕ ਜਦ ਗੇਟ ਕਹਿ ਸਕਦੇ ਆ, ਉਸ ਗੇਟ ਤੋਂ ਅੱਗੇ ਵੀ।
ਦਿੰਦੇ ਹੋ ਜਾਂ ਗੁਰੂ ਸਾਹਿਬਾਨਾਂ ਨੂੰ ਕਹਿੰਦੇ ਹੋ ਕਿ
ਵੇਖੋ ਜੀ, ਗੁਰੂ ਸਾਹਿਬਾਨ ਦੀ ਕਿਰਪਾ, ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ, ਤੇ ਫਿਰ ਜਿਹੜੇ ਸਾਡੇ ਸਰਪੰਚ, ਪੰਚ, ਐਮਸੀ ਇੰਨੀ ਸਰਕਾਰ ਦੀ ਧੱਕੇਸ਼ਾਹੀ ਦੇ ਵਿਰੁੱਧ ਵੀ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਡਟੇ ਹੋਏ ਨੇ, ਮੈਂ ਜਿੱਤ ਦਾ ਸਿਹਰਾ ਉਹਨਾਂ ਨੂੰ ਹੀ ਦਵਾਂਗੀ।
ਹੂੰ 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 ਔਕੜਾਂ ਕਿੰਨੀਆਂ ਕੁ ਆਈਆਂ ਜੀ ਇਸ ਇਲੈਕਸ਼ਨ ਦੌਰਾਨ? ਠੀਕ ਹੋ ਗਿਆ ਸ਼ਾਂਤਮਈ ਮਾਹੌਲ ਦੇ ਨਾਲ?
ਜਿਸ ਤਰ੍ਹਾਂ ਪਰਚੇ ਹੋਏ ਜਾਂ ਗ੍ਰਿਫਤਾਰੀਆਂ ਕੀਤੀਆਂ ਗਈਆਂ, ਉਹ ਕਿੰਨਾ ਕੁ ਮੁਸ਼ਕਲ ਭਰਿਆ ਸਮਾਂ ਰਿਹਾ ਉਹ?
ਔਕੜਾਂ ਕਿੰਨੀਆਂ ਕੁ ਸੀਗੀਆਂ?
ਔਕੜਾਂ ਤੇ ਬਹੁਤ ਜ਼ਿਆਦਾ ਹੈ, ਸਰਕਾਰ ਨੇ ਸਰਕਾਰ ਨੇ ਬਹੁਤ ਧੱਕੇਸ਼ਾਹੀ ਕੀਤੀ ਹੈ, ਔਕੜਾਂ ਬਹੁਤ ਆਈਆਂ ਵਾ, ਪਰ ਵਾਹਿਗੁਰੂ ਦਾ ਹੱਥ ਸੀ ਸਿਰ ਤੇ, ਤੇ ਸਚਾਈ ਦਾ ਸਾਥ ਹਮੇਸ਼ਾ ਦਿੰਦੇ ਰਹੇ ਆ, ਤੇ ਸਚਾਈ ਦੇ ਨਾਲ ਵੇਖੋ ਪ੍ਰਮਾਤਮਾ ਹੀ ਖੜਦਾ ਵਾ।
ਕਿਉਂਕਿ ਪਹਿਲੀ ਇਲੈਕਸ਼ਨ ਸੀਗੀ ਨਾ। ਠੀਕ ਹੈ, ਠੀਕ ਹੈ ਜੀ।
ਇਸ ਵੇਲੇ ਸਭ ਤੋਂ ਵੱਧ ਚਰਚਾ ਕਿ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਦੇ ਵਿੱਚ ਮੁਕਾਬਲਾ, ਉਹ ਤੁਹਾਡੀ ਹਾਲੇ ਰਿਜ਼ਲਟ ਜੋ ਵੀ ਹੋਣਗੇ ਉਹ ਸਮਝਦੇ ਹੋ ਕਿ ਕਾਮਯਾਬੀ?
ਕਿ- ਕਿਸ ਨੂੰ ਅਹ, ਤੁਸੀਂ ਆਪਣਾ ਕੰਪੀਟੀਸ਼ਨ ਕਿਸ ਨੂੰ ਦੇਖ ਰਹੇ ਹੋ?
ਵੇਖੋ ਜੀ, ਕੰਪੀਟੀਸ਼ਨ ਕਿਸ ਨੂੰ ਨਹੀਂ ਦੇਖ ਰਿਹਾ, ਅਸੀਂ ਖੁਦ ਨਾ ਹੀ ਕੰਪੀਟੀਸ਼ਨ ਸਾਡਾ।
ਪਲੀਜ਼ ਲੇਟ ਹੋਣਾ। ਠੀਕ ਹੈ ਜੀ,
ਠੀਕ
ਹਾਂਜੀ,
ਠੀਕ ਹੈ ਜੀ, ਠੀਕ ਹੈ।
ਠੀਕ ਹੈ।
ਸੋ ਫੁੱਲ ਕੌਨਫੀਡੈਂਸ ਨੇ।
ਹਾਂ, ਇਹ ਅਕਾਲੀ ਦਲ ਦੇ ਜੋ ਉਮੀਦਵਾਰ ਨੇ ਸੁਖਜਿੰਦਰ ਕੌਰ, ਸੁਖਵਿੰਦਰ ਕੌਰ ਰੰਧਾਵਾ, ਤਾਂ ਉਹਨਾਂ ਵੱਲੋਂ ਤੁਸੀਂ ਦੇਖੋ ਕਿ ਕਾਫੀ ਉਮੀਦਾਂ ਜਿਹੜੀਆਂ ਨੇ ਉਹ ਜਤਾਈਆਂ ਜਾ ਰਹੀਆਂ ਨੇ। ਇੱਕ ਵਾਰ ਫਿਰ ਤੋਂ ਗੱਲ ਕਰਦੇ ਹਾਂ, ਕੀ ਕੁਝ ਕਿਹਾ ਜਾਂਦਾ ਹੈ।
ਕਹਿ ਰਹੀ ਹਾਂ ਵੀ ਚੜ੍ਹਦੀ ਕਲਾ ਹੀ ਹੋਵੇਗੀ, ਨਤੀਜਾ ਬਹੁਤ ਵਧੀਆ ਆਏਗਾ।
ਇੰਨਾ ਕੌਨਫੀਡੈਂਸ ਕਿਵੇਂ ਜੀ?
ਵੇਖੋ, ਸਾਡੇ ਵਰਕਰ ਇਹੋ ਜਿਹੇ ਹਾਲਾਤ ਵਿੱਚ ਡਟੇ ਰਹੇ ਸਾਡੇ ਨਾਲ, ਸਰਕਾਰ ਨੇ ਇੰਨੀ ਧੱਕੇਸ਼ਾਹੀ ਕੀਤੀ ਆ, ਸਾਡੇ ਪੰਚ, ਸਰਪੰਚ, ਐਮਸੀ, ਸਾਡੇ ਜੁਝਾਰੂ ਵਰਕਰ ਜਿਹੜੇ ਆ ਉਹ ਸਾਰੇ ਡਟੇ ਰਹੇ ਆ, ਤੇ ਇਸ ਕਰਕੇ ਆਸ ਤੇ ਹੈ ਹੀ ਆ, ਕਿਉਂਕਿ ਉਹਨਾਂ ਤਨਦੇਹੀ ਨਾਲ ਕੰਮ ਕੀਤਾ, ਬਹੁਤ ਮਿਹਨਤ ਕੀਤੀ ਆ। ਤਿੰਨ ਮਹੀਨੇ ਤੋਂ ਅਸੀਂ ਲਗਾਤਾਰ ਲੱਗੇ ਹੋਏ ਆ, ਤੇ ਉਹ ਮਿਹਨਤ ਦਾ ਮੁੱਲ ਤੇ ਮਿਲੇਗਾ ਸਾਨੂੰ।
ਪਾਰਟੀ ਪ੍ਰਧਾਨ ਲਗਾਤਾਰ ਪੰਦਰਾਂ ਦਿਨ ਇੱਥੇ ਡੇਰਾ ਲਾ ਕੇ ਬੈਠੇ ਰਹੇ, ਪ੍ਰਚਾਰ ਕਰਦੇ ਰਹੇ।
ਜੀ
ਉਹਨਾਂ ਨੇ ਇੱਕ ਨਾਅਰਾ ਵੀ ਦਿੱਤਾ ਸੀ ਕਿ ਧੱਕੇਸ਼ਾਹੀ ਨਹੀਂ ਹੋਊਗਾ, ਵਰਕਰਾਂ ਨਾਲ ਡਟਿਆ ਰਹੋ। ਲੱਗਦਾ ਕਿ ਉਸ ਗੱਲ ਦਾ ਵੀ ਵਰਕਰਾਂ ਤੇ ਅਸਰ ਪਿਆ?
ਜੀ ਬਿਲਕੁਲ ਡਟੇ ਰਹੇ ਆ, ਉਹ ਹਰ ਸਮੇਂ ਇਹਨਾਂ ਦੇ ਨਾਲ ਹੀ ਰਹੇ ਆ, ਤੇ ਇਹਦੇ ਨਾਲ ਵੀ ਸਾਡਾ ਸਭ ਦਾ ਹੌਸਲਾ ਵਧਿਆ। ਪਾਰਟੀ ਪ੍ਰਧਾਨ ਇੱਥੇ ਰਹੇ ਤੇ ਉਹਦੇ ਨਾਲ ਸਾਡਾ ਹੌਸਲਾ ਵਧਿਆ ਵਾ, ਤੇ ਬਿਲਕੁਲ ਦੁੱਖ ਸੁੱਖ ਵਿੱਚ ਉਹ ਡਟੇ ਰਹੇ ਆ। ਆਹ ਜਿਹੜੇ ਪਰਚੇ ਹੋਏ ਆ ਉਹਨਾਂ ਵਿੱਚ ਵੀ ਉਹਨਾਂ ਪੂਰਾ ਸਾਥ ਦਿੱਤਾ ਵਾ, ਤੇ ਬਾਕੀ ਚੜ੍ਹਦੀ ਕਲਾ ਵਾ।
ਤੇ ਪੰਚਮ ਪਾਤਸ਼ਾਹ ਦੀ ਛੋਹ ਪ੍ਰਾਪਤ ਪਾਵਨ ਪਵਿੱਤਰ ਇਸ ਨਗਰੀ ਦੀ ਸੇਵਾ ਦਾ ਮੌਕਾ ਮਿਲਦਾ ਹੈ ਤਾਂ ਕਿਹੜੇ ਕੰਮ ਹੈ ਜਿਹੜੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਪਹਿਲ ਦੇ ਆਧਾਰ ਤੇ ਕਰਨਗੇ?
ਵੇਖੋ ਜੀ, ਕੰਮ ਜਿਹੜੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਆ, ਵਾਹਿਗੁਰੂ ਸਿਰ ਤੇ ਹੱਥ ਮਿਹਰ ਭਰਿਆ ਰੱਖਣ, ਮੈਨੂੰ ਹਿੰਮਤ ਬਖਸ਼ਣ ਤੇ ਮੈਂ ਉਹਨਾਂ ਦੀ ਆਸਾਂ ਉਮੀਦਾਂ ਤੇ ਖਰੀ ਉਤਰ ਸਕਾਂ।
ਠੀਕ ਹੈ ਜੀ।
ਬਿਲਕੁਲ, ਇਹ ਨੇ ਸੁਖਵਿੰਦਰ ਕੌਰ ਰੰਧਾਵਾ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਤਾਂ ਬਹੁਤ ਸਾਰੀਆਂ
ਜੀ ਬਿਲਕੁਲ, ਲਾਜ਼ਮੀ ਤੌਰ ਤੇ ਸੁਖਵਿੰਦਰ ਕੌਰ ਰੰਧਾਵਾ ਦਾ ਮੈਂ ਜ਼ਿਕਰ ਕਰ ਰਿਹਾ ਸੀ। ਇਸ ਸਮੇਂ ਚਰਚਾ ਖੂਬ ਹੋ ਰਹੀ ਹੈ, ਪਰ ਲੋਕਾਂ ਨੇ ਕਿਸ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਹੈ, ਇਹ ਤਾਂ ਥੋੜੀ ਦੇਰ ਦੇ ਵਿੱਚ ਹੀ ਪਤਾ ਲੱਗੇਗਾ।